ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਸੁਪਰ ਵੀਜ਼ਾ ਦੋ ਹਜ਼ਾਰ ਪੱਚੀ, ਮਾਪਿਆਂ ਨੂੰ ਲੰਬੇ ਸਮੇਂ ਲਈ ਕੈਨੇਡਾ ਬੁਲਾਉਣ ਲਈ ਨਵੇਂ ਨਿਯਮਾਂ ਦਾ ਐਲਾਨ। ਕੈਨੇਡਾ ਵਿੱਚ ਰਹਿ ਰਹੇ ਅਤੇ ਆਪਣੇ ਮਾਪਿਆਂ, ਦਾਦਾ ਦਾਦੀ, ਨਾਨਾ ਨਾਨੀ ਨੂੰ ਕੈਨੇਡਾ ਬੁਲਾਉਣ ਦੇ ਚਾਹਵਾਨਾਂ ਲਈ ਕੈਨੇਡਾ ਸਰਕਾਰ ਨੇ ਸਾਲ ਦੋ ਹਜ਼ਾਰ ਛੱਬੀ ਲਈ ਬਹੁਤ ਵਧੀਆ ਨਿਯਮ ਜਿਹੜੇ ਨੇ, ਉਹਨਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਇਹ ਬਦਲਾਅ ਉਹਨਾਂ ਪਰਿਵਾਰਾਂ ਲਈ ਵੱਡੀ ਰਾਹਤ ਲੈ ਕੇ ਆਏ ਹਨ ਜੋ ਆਪਣੇ ਬਜ਼ੁਰਗਾਂ ਨੂੰ ਲੰਬੇ ਸਮੇਂ ਤੋਂ ਆਪਣੇ ਕੋਲ ਬੁਲਾਉਣਾ ਚਾਹੁੰਦੇ ਨੇ। ਸੁਪਰ ਵੀਜ਼ੇ ਦੀ ਮਿਆਦ ਵਿੱਚ ਇਤਿਹਾਸਿਕ ਵਾਧਾ ਕਰਨ ਜਾ ਰਹੀ ਹੈ ਕੈਨੇਡਾ ਸਰਕਾਰ। ਸੁਪਰ ਵੀਜ਼ਾ ਦੇ ਨਿਯਮਾਂ ਵਿੱਚ ਸਭ ਤੋਂ ਅਤੇ ਵੱਡਾ ਬਦਲਾਅ ਜਿਹੜਾ ਦੇਖਣ ਨੂੰ ਮਿਲੇਗਾ, ਉਹ ਹੈ ਜੀ, ਪਹਿਲਾਂ ਸੁਪਰ ਵੀਜ਼ਾ ਜਿਹੜਾ ਮਿਆਦ ਸੀਗੀ ਉਹ ਦੋ ਸਾਲ ਸੀ, ਜਿਸ ਨੂੰ ਹੁਣ ਵਧਾ ਕੇ ਪੰਜ ਸਾਲ ਕਰ ਦਿੱਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਮਾਪੇ ਹੁਣ ਇੱਕ ਵਾਰ ਵਿੱਚ ਪੰਜ ਸਾਲ ਤੱਕ ਕੈਨੇਡਾ ਵਿੱਚ ਰਹਿ ਸਕਦੇ ਹਨ। ਇਸ ਤੋਂ ਇਲਾਵਾ ਇਸ ਵੀਜ਼ੇ ਨੂੰ ਕੈਨੇਡਾ ਵਿੱਚ ਰਹਿ ਕੇ ਹੀ ਤਿੰਨ ਸਾਲ ਦੇ ਲਈ ਹੋਰ ਵਧਾਇਆ ਜਾ ਸਕਦਾ ਹੈ, ਜਿਸ ਨਾਲ ਉਹ ਕੁੱਲ ਅੱਠ ਸਾਲ ਤੱਕ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਕੋਲ, ਪੋਤੇ ਪੋਤੀਆਂ ਕੋਲ ਰਹਿ ਸਕਦੇ ਹਨ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ, ਇੰਸ਼ੋਰੈਂਸ ਨਿਯਮਾਂ ਵਿੱਚ ਜਿਹੜੀ ਹੈ ਢਿੱਲ ਦਿੱਤੀ ਗਈ ਹੈ, ਭਾਰਤ ਤੋਂ ਇੰਸ਼ੋਰੈਂਸ ਕਰਵਾਉਣ ਦੀ ਆਗਿਆ। ਦੂਜੀ ਵੱਡੀ ਅਪਡੇਟ ਹੈਲਥ ਇੰਸ਼ੋਰੈਂਸ ਨਾਲ ਜੁੜੀ ਹੋਈ ਹੈ। ਪਹਿਲਾਂ ਮਾਪਿਆਂ ਲਈ ਆਪਣੀ ਇੰਸ਼ੋਰੈਂਸ ਸਿਰਫ ਕੈਨੇਡਾ ਦੇ ਕਿਸੇ ਏਜੰਟ ਤੋਂ ਕਰਵਾਉਣੀ ਜ਼ਰੂਰੀ ਸੀ। ਹੁਣ ਕੈਨੇਡਾ ਸਰਕਾਰ ਨੇ ਇਸ ਵਿੱਚ ਢਿੱਲ ਦਿੱਤੀ ਹੈ, ਜਿਸ ਅਨੁਸਾਰ ਇੰਸ਼ੋਰੈਂਸ ਹੁਣ ਭਾਰਤ ਤੋਂ ਵੀ ਕਰਵਾਈ ਜਾ ਸਕਦੀ ਹੈ, ਪਰ ਇੱਥੇ ਇੱਕ ਸ਼ਰਤ ਹੈ, ਇੰਸ਼ੋਰੈਂਸ ਪ੍ਰਦਾਤਾ O S F I ਤੋਂ ਰਜਿਸਟਰ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਇੰਸ਼ੋਰੈਂਸ ਘੱਟੋ ਘੱਟ ਇੱਕ ਸਾਲ ਲਈ ਵੈਲਿਡ ਹੋਣੀ ਚਾਹੀਦੀ ਹੈ ਅਤੇ ਇਸ ਦੀ ਘੱਟੋ ਘੱਟ ਕਵਰੇਜ ਇੱਕ ਸਾਲ ਕੈਨੇਡੀਅਨ ਡਾਲਰ ਹੋਣੀ ਚਾਹੀਦੀ ਹੈ। ਇਹ ਰਕਮ ਇੱਕ ਵਾਰ ਵਿੱਚ ਜਾਂ ਕਿਸ਼ਤ ਵਿੱਚ ਭਰੀ ਜਾ ਸਕਦੀ ਹੈ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ, ਸਪਾਂਸਰ ਦੀ ਆਮਦਨ ਸੰਬੰਧੀ ਸ਼ਰਤਾਂ ਕਿਹੜੀਆਂ ਨੇ, ਉਸ ਦੇ ਬਾਰੇ ਵੀ ਥੋੜੀ ਜਿਹੀ ਨਜ਼ਰ ਮਾਰ ਲੈਂਦੇ ਹਾਂ ਜੀ। ਸੁਪਰ ਵੀਜ਼ਾ ਲਈ ਤੀਜੀ ਅਤੇ ਵੱਡੀ ਸਭ ਤੋਂ ਮਹੱਤਵਪੂਰਨ ਸ਼ਰਤ ਸਪਾਂਸਰ ਦੀ ਆਮਦਨ ਨਾਲ ਜੁੜੀ ਹੋਈ ਹੈ। ਸਪਾਂਸਰ ਕਰਨ ਵਾਲੇ ਵਿਅਕਤੀ, ਭਾਵੇਂ ਉਹ ਬੱਚੇ, ਪੋਤਾ ਪੋਤੀ ਜਾਂ ਦੋਹਤਾ ਦੋਹਤੀ ਹੋਵੇ, ਲਈ ਸਰਕਾਰ ਵੱਲੋਂ ਨਿਰਧਾਰਿਤ ਆਮਦਨ ਦੀਆਂ ਸ਼ਰਤਾਂ ਨੂੰ ਪੂਰਾ ਕਰਨਾ ਲਾਜ਼ਮੀ ਹੈ। ਕੈਨੇਡਾ ਸਰਕਾਰ ਇਨਕਮ ਪ੍ਰੂਫ ਦੀ ਜਾਂਚ ਕਰਨ ਤੋਂ ਬਾਅਦ ਹੀ ਸੁਪਰ ਵੀਜ਼ਾ ਜਾਰੀ ਕਰਦੀ ਹੈ, ਜਿਵੇਂ ਕਿ ਪਰਿਵਾਰਿਕ ਮੈਂਬਰਾਂ ਦੀ ਗਿਣਤੀ। ਜੇਕਰ ਇੱਕ ਪਰਿਵਾਰਿਕ ਮੈਂਬਰ ਹੈ ਤਾਂ ਘੱਟੋ ਘੱਟ ਉਹਨਾਂ ਦੀ ਸਾਲਾਨਾ ਆਮਦਨ ਜਿਹੜੀ ਹੈ ਬੱਚਿਆਂ ਦੀ ਛੱਤੀ ਹਜ਼ਾਰ ਪੰਜ ਸੌ ਛਿਹੱਤਰ ਕੈਨੇਡੀਅਨ ਡਾਲਰ ਹੋਣੀ ਚਾਹੀਦੀ ਹੈ। ਜੇ ਦੋ ਸਪਾਂਸਰ ਨੇ, ਪਤੀ ਪਤਨੀ, ਤਾਂ ਉਹਨਾਂ ਦੀ ਆਮਦਨ ਜਿਹੜੀ ਹੈ ਚੁਤਾਲੀ ਹਜ਼ਾਰ ਨੌ ਸੌ ਛਿਆਹਠ ਕੈਨੇਡੀਅਨ ਡਾਲਰ ਹੋਣੀ ਚਾਹੀਦੀ ਹੈ। ਜੇਕਰ ਤਿੰਨ ਮੈਂਬਰ ਨੇ ਤਾਂ ਚੁਰੰਜਾ ਹਜ਼ਾਰ ਪੰਜ ਸੌ ਚੁਰਾਨਵੇਂ ਕੈਨੇਡੀਅਨ ਡਾਲਰ ਹੋਣੀ ਚਾਹੀਦੀ ਹੈ ਤੇ ਚਾਰ ਮੈਂਬਰ ਨੇ ਤਾਂ ਉਹਨਾਂ ਦੀ ਜਿਹੜੀ ਆਮਦਨ ਹੈ ਇਕਾਹਠ ਹਜ਼ਾਰ ਨੌ ਸੌ ਵੀਹ ਕੈਨੇਡੀਅਨ ਡਾਲਰ ਜਿਹੜੀ ਹੈ ਆਮਦਨ ਹੋਣੀ ਚਾਹੀਦੀ ਹੈ। ਹੁਣ ਕੁਝ ਐਪਲੀਕੇਸ਼ਨ ਪ੍ਰੋਸੈਸ ਲਈ ਦਸਤਾਵੇਜ਼ਾਂ ਦੇ ਉੱਤੇ ਨਜ਼ਰ ਮਾਰਦੇ ਹਾਂ। ਸਭ ਤੋਂ ਪਹਿਲਾਂ ਇਨਵੀਟੇਸ਼ਨ ਲੈਟਰ ਸਪਾਂਸਰ ਵੱਲੋਂ, ਰਿਸ਼ਤੇ ਦਾ ਸਬੂਤ ਜਿਵੇਂ ਕਿ ਜਨਮ ਸਰਟੀਫਿਕੇਟ, ਬੈਂਕ ਬੈਲੇਂਸ, ਬਿਨੈਕਾਰ ਦੀ ਵਿੱਤੀ ਸਥਿਰਤਾ ਲਈ ਇਨਕਮ ਪ੍ਰੂਫ਼, ਸਪਾਂਸਰ ਦੇ ਟੈਕਸ ਰਿਟਰਨ, ਰੋਜ਼ਗਾਰ ਪੱਤਰ ਆਦਿ। ਹੈਲਥ ਇੰਸ਼ੋਰੈਂਸ ਉੱਪਰ ਦੱਸੇ ਗਏ O S F I ਨਿਯਮਾਂ ਅਨੁਸਾਰ ਵੈਲਿਡ। ਜੋ ਵੀ ਵਿਅਕਤੀ ਇਹਨਾਂ ਸਾਰੀਆਂ ਲੋੜਾਂ ਨੂੰ ਪੂਰਾ ਕਰਦਾ ਹੈ, ਉਸ ਨੂੰ ਆਉਣ ਵਾਲੇ ਦੋ ਹਜ਼ਾਰ ਛੱਬੀ ਵਿੱਚ ਇਹਨਾਂ ਨਿਯਮਾਂ ਤਹਿਤ ਸੁਪਰ ਵੀਜ਼ਾ ਲਈ ਅਪਲਾਈ ਕਰ ਸਕਦਾ ਹੈ ਅਤੇ ਆਪਣੇ ਪਰਿਵਾਰ ਨੂੰ ਲੰਬੇ ਸਮੇਂ ਲਈ ਕੈਨੇਡਾ ਬੁਲਾ ਸਕਦਾ ਹੈ। ਇਹ ਸੀ ਕਿ ਕੈਨੇਡਾ ਤੋਂ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।